ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਐਤਵਾਰ ਦਾ ਦਿਨ ਹੈ, ਯੂਵੀ ਨੂੰ ਛੁੱਟੀ ਹੈ। ਫਿਰ ਛੁੱਟੀ ਕਰਕੇ ਹੁਣ ਮਤਲਬ ਐ ਹੁੰਦਾ, ਫਿਰ ਜਿੱਦਣ ਛੁੱਟੀ ਹੁੰਦੀ ਆ ਉਦਣੇ ਵੀ ਕੋਈ ਜਿਹੜੀ ਤਾਜ਼ੀ ਤਾਜ਼ੀ ਚੀਜ਼ ਬਣਦੀ ਆਪਾਂ ਤਾਜ਼ੀ ਖਾ ਲੈਂਦੇ ਆ। ਫਿਰ ਅਸੀਂ ਉਹ ਬਣਾ ਲੈਂਦੇ, ਜਿਵੇਂ ਚੌਲ ਹੋ ਗਏ, ਕੜੀ ਚੌਲ ਹੋ ਗਏ ਜਾਂ ਦੂਜੇ ਨਮਕੀਨ ਚੌਲ, ਮੇਥੇ ਵਾਲੀਆਂ ਰੋਟੀਆਂ, ਮੂਲੀ ਵਾਲੇ ਪਰੌਂਠੇ। ਉਹ ਤਾਂ ਮੂਲੀ ਵਾਲੇ ਪਰੌਂਠੇ ਲੈ ਜਾਂਦਾ ਸਕੂਲ 'ਚ, ਮੂਲੀਆਂ ਪਰ ਹਜੇ ਸਾਡੇ ਹੋਈਆਂ ਵੀ ਨਹੀਂ ਹੈਗੀਆਂ। ਅੱਜ ਬਣਾਉਣੀਆਂ ਮੇਥੇ ਵਾਲੀਆਂ ਰੋਟੀਆਂ। ਫਿਰ ਇਹ ਤਾਜ਼ੀ ਮੱਖਣੀ ਵੀ ਹੁੰਦੀ ਆ, ਅੱਜ ਤਾਜ਼ੀ ਮੱਖਣੀ ਵੀ ਹੈਗੀ ਆ। ਫਿਰ ਮੇਥੇ ਮੁੱਥੇ ਵਾਲੀਆਂ ਨਾ ਸਕੂਲ 'ਚ ਤਾਂ ਲੈ ਕੇ ਨਹੀਂ ਜਾ ਸਕਦੇ, ਮੱਕੀ ਦੀ ਨਹੀਂ ਲੈ ਕੇ ਜਾ ਸਕਦੇ, ਕਣਕ ਦੀ ਤਾਂ ਲੈ ਜਾਂਦੇ ਆ। ਫਿਰ ਪਰੌਂਠੇ ਪਰੌਂਠੇ ਊਂ ਵੀ ਬਣਦੇ ਨੇ, ਲੈ ਕੇ ਨਹੀਂ ਸਕੂਲ 'ਚ ਮਨਾ ਕਰਦੇ ਨੇ। ਫਿਰ ਇਹੀ ਜਿਹੀ ਚੀਜ਼ ਜਿੱਦਣ ਉਹਨੂੰ ਛੁੱਟੀ ਹੁੰਦੀ ਆ ਕਦੇ ਵੀ, ਫਿਰ ਉਦਣ ਬਣਾ ਲਈਦੀ ਆ। ਹੁਣ ਅੱਜ ਮੇਥੇ ਵਾਲੀ ਰੋਟੀ ਬਣਾਉਣ ਲੱਗੇ ਆ, ਨਾਲੇ ਉਹ ਘਰੇ ਆ, ਫਿਰ ਘਰ ਖਾ ਲੂਗਾ। ਨਾਲੇ ਮੇਥੇ ਵਾਲੀ ਰੋਟੀ ਪਸੰਦ ਬਹੁਤ ਆ ਨਾ।
ਹੋਰ।
ਜਦ ਪਿਛਲੀ ਵਾਰ ਤੇ ਮੇਥੇ ਘੱਟੇ ਤੇ ਇੰਨੀ ਖੁਸ਼ਬੂ ਜਿਹੀ ਨਹੀਂ ਆਈ ਤੀ ਮੇਥੇ ਵਾਲੀ ਰੋਟੀ 'ਚ, ਵਧੀਆ ਹੀ ਨਹੀਂ ਲੱਗਿਆ। ਅੱਜ ਲੱਗੂਗੀਆਂ ਖਾਣ 'ਚ ਵੀ ਜਿਵੇਂ ਸਿਆਲ 'ਚ ਮੇਥੇ ਵਾਲੀ ਰੋਟੀ ਖਾਂਦੇ ਹੁੰਦੇ ਆ। ਅੱਜ ਘਰ ਦੇ ਤਾਜ਼ੇ ਮੇਥੇ ਤੋੜੇ ਆ।
ਉਹ ਕੱਚੇ ਹੁੰਦੇ ਨੇ ਨਾ ਮੇਥੇ ਜਿਹੜੇ ਸ਼ਹਿਰ ਤੋਂ ਲਿਆਉਂਦੇ ਆ, ਉਹ ਮੇਥੇ ਕੱਚੇ ਹੁੰਦੇ ਨੇ।
ਹੈਂ? ਹਾਂ, ਮੁੱਲ ਦੇ ਲਿਆਏ ਤੇ।
ਹੂੰ।
ਅੱਜ ਆਟਾ ਹਰਾ ਹਰਾ ਹੋ ਚੁੱਕਾ ਨਾ।
ਹੋਰ। ਮੁੱਲ ਦੇ ਮੇਥੇ ਫਿਰ ਉਹ ਵੀ ਪੂਰੇ ਪੂਰੇ ਹੁੰਦੇ ਨੇ ਨਾ, ਘਰ ਦੇ ਮੇਥੇ ਜਿੰਨੇ ਮਰਜ਼ੀ ਤੋੜ ਲਓ, ਹਰਾ ਆਟਾ ਹੋ ਜਾਂਦਾ ਏ।
ਹੈ। ਹਾਂ, ਉਧਰ ਅੱਗ ਵੀ ਭਖਾਤੀ ਤੇ ਬਸ ਹੁਣ ਨਾਲ ਦੀ ਨਾਲ ਲਾਈ ਜਾਣੀ ਆ, ਨਾਲ ਦੀ ਨਾਲ ਖਾਈ ਜਾਣੀ ਆ। ਹੁਣ ਤਾਂ ਧੁੱਪ ਨਿਕਲਣ ਕਰਕੇ ਇੱਥੇ ਖਾ ਲੈਂਦੇ ਨੇ, ਸਿਆਲ 'ਚ ਜਾਂ ਜ਼ਿਆਦਾ ਠੰਡ ਹੋਇਆ ਕਰੂਗੀ, ਧੁੰਦ ਧੰਦ 'ਚ, ਫੇਰ ਤਾਂ ਅੰਦਰੇ ਖਾਇਆ ਕਰਨਗੇ। ਪਰ ਫਿਰ ਵੀ ਦੋ ਚਾਰ ਜਣੇ ਤਾਂ ਚੁੱਲ੍ਹੇ ਤੇ ਬੈਠਣਾ ਹੋਵੇ।
ਚਾਰ ਪੰਜ ਤਾਂ ਹੈ ਉਹ ਨੇ। ਚਾਰ ਕੁ ਜਾਣੇ।
ਨੀਚੇ
ਰਾਤ ਤਾਂ ਬੱਦਲ ਹੋ ਗਿਆ ਦੁਬਾਰੇ ਫੇਰ ਰਾਤ ਤਾਂ ਹੈ ਨਾ।
ਰਾਤ ਹੋ ਗਿਆ ਤਾਂ ਬੱਦਲ, ਹੁਣ ਸੈੱਟ ਹੈ।
ਹੂੰ। ਹੂੰ।
ਜਦ ਤੱਕ ਧੁੱਪ ਨਿਕਲਦੀ ਰਹੂਗੀ, ਜਦ ਤੱਕ ਤਾਂ ਉਰੀ ਬੈਠ ਕੇ ਖਾ ਲਿਆ ਕਰਨਗੇ,
ਹੂੰ।
ਕਿਉਂਕਿ ਸਿਆਲ ਸਿਆਲ ਸਾਡਾ ਆਹੀ ਕੰਮ ਚੱਲਦਾ ਰਹਿੰਦਾ। ਲੋ ਜੀ, ਪਹਿਲਾਂ ਮੈਂ ਯੂਵੀ ਨੂੰ ਦੇ ਦਾਂ ਰੋਟੀ, ਫਿਰ ਉਹ ਤੇ ਬਾਅਦ ਬੀਬੀ ਨੂੰ ਦਊਂਗੀ, ਫਿਰ ਮੈਂ ਖਾਊਂਗੀ। ਸਭ ਤੋਂ ਪਹਿਲਾਂ ਯੂਵੀ ਨੂੰ। ਲੈ ਫੜ ਮੇਥੇ ਵਾਲੀ ਰੋਟੀ।
ਆ ਮੇਥਿਆਂ ਦੀ ਰੋਟੀ ਆ।
ਹੋਰ ਖਾ ਲੈ।
ਹੌਲੀ ਹੌਲੀ ਬਣੂਗੀਆਂ, ਤਾਂ ਕਰਕੇ ਫਿਰ ਜਦ ਇੱਕ ਇੱਕ ਖਾਂਦਾ ਜਾਊਗਾ, ਫਿਰ ਇੱਕ ਇੱਕ ਅਗਲੇ ਦੀ ਵਾਰੀ ਆਂਦੀ ਜਾਊਗੀ। ਫਿਰ ਜੇ ਇਕੱਠੇ ਖਾਣ ਪੈ ਜਾਂਦੇ, ਫਿਰ ਪੱਕਦੀਆਂ ਨਹੀਂ ਹੈਗੀਆਂ।
ਨਾ ਫਿਰ ਮੇਥੇ ਵਾਲੀਆਂ ਪੱਕਦੀਆਂ ਨਹੀਂ ਹੈਗੀਆਂ।
ਹੋਰ ਕਿਆ।
ਰਾੜਨੀਆਂ ਨਹੀਂ ਪੈਂਦੀਆਂ ਨੇ ਹੇਠਾਂ, ਉੱਪਰ ਪਾਉਣੀ ਪੈਂਦੀਆਂ ਨੇ।
ਬਹੁਤ ਟਾਈਮ ਲੱਗ ਜਾਂਦਾ।
ਪਰ ਨੀਚੇ ਤਾਂ ਦੋ ਨੇ।
ਤੇਰੀਆਂ ਦੋ ਰੱਖਤੀਆਂ ਫਿਰ ਫਿਰ ਤੂੰ ਮਿੰਟ 'ਚ ਖਾ ਕੇ ਫਿਰ ਹਾਕ ਮਾਰਨ ਲੱਗ ਜਾਣਾ।
ਇਹਨੂੰ ਮੱਖਣੀ ਨਹੀਂ ਧਰੀ।
ਫਿਰ ਮੈਂ ਦੋਹੇ ਧਰਤੀਆਂ ਨੇ, ਦੂਈ ਠੰਡੀ ਹੋਊਗੀ।
ਮੈਂ ਮੱਖਣੀ ਨੀ ਧਰੀ ਇਹਨੂੰ।
ਮੱਖਣੀ ਇਹ ਖਾਂਦਾ ਨਹੀਂ, ਖਾਂਦਾ ਨਹੀਂ ਖਾਂਦਾ। ਅੱਛਾ, ਕਿੱਥੇ ਗਿਆ ਅਬੂ?
ਉਹ ਤਾਂ ਭੱਜ ਗਿਆ ਉਧਰ।
ਪਿੱਛੇ ਹੋ ਕੇ ਬੈਠਾ ਤਾ ਚੁੱਲ੍ਹੇ ਤੇ ਰੋਟੀ ਦੇ ਕੇ।
ਤੂੰ ਨਹੀਂ ਖਾਣੀ ਆ?
ਮੈਂ ਤਾਂ ਉਰੀ ਖਾਊਂਗੀ, ਦੋ ਰੋਟੀਆਂ ਉਹਨਾਂ ਦੀਆਂ ਲੈ ਕੇ ਜਾਣੀਆਂ।
ਉਹ ਲੈ ਲਓ। ਆਟਾ ਆਹ ਉਰੀ ਖਾ ਰਿਹਾ, ਪਹਿਲਾਂ ਭੱਜ ਰਿਹਾ ਤਾ, ਹੱਥ ਧੋਏ ਉੱਤੇ ਸਾਰੇ ਉਹਦੇ ਲਵੇੜ ਲਏ।
ਗੋਹੇ 'ਚ।
ਫੇਰ ਟਿਕ ਰਿਹਾ ਤਾਂ।
ਇਹ ਖੜਦਾ।
ਪਹਿਲਾਂ ਤਾਂ ਮੂੰਹ ਪਵਾ ਨਹੀਂ ਰਿਹਾ ਤਾਂ, ਜਦ ਇੱਕ ਬੁਰਕੀ ਧੱਕੇ ਨਾਲ ਪਾਤੀ, ਫਿਰ ਸਵਾਦ ਲੱਗੀ, ਫਿਰ ਹੁਣ ਖਾ ਰਿਹਾ। ਐਵੇਂ ਪਹਿਲਾਂ ਦੇਖਦਾ ਟੇਸਟ ਕਰਕੇ ਵੀ ਖਾਵਾਂ ਕਿ ਨਾ ਖਾਵਾਂ।
ਬਾਏ ਕਰ ਦੇ ਅਬੂ।
ਇਹਨੂੰ ਜੇ ਹੁਣ ਕਹੋ ਫੋਟੋ, ਆਪੂ ਇੱਧਰ ਦੇਖ ਕੇ ਫੋਟੋ ਖਿਚਾਈ
ਸਤਿ ਸ੍ਰੀ ਅਕਾਲ। ਇਹ ਹਮੇਸ਼ਾ ਮੇਰੇ ਕੈਮਰੇ ਕਿੰਨ ਦੇਖਦਾ।
ਨਾ, ਹੁਣ ਤਾਂ ਲੱਗ ਗਿਆ, ਜਦੀ ਪਤਾ ਲੱਗ ਗਿਆ ਇਹਨੂੰ ਹਨਾ, ਉਹ ਵੀ ਜਦੀ ਦੇਖਣ ਲੱਗ ਜਾਂਦਾ।
ਆ ਫੋਟੋ ਖਿੱਚ ਰਹੀ ਆ ਮੰਮਾ।
ਉਹ ਫੋਟੋ ਖਿੱਚ ਰਹੀ ਮੰਮਾ, ਦੇਖੀ ਉਧਰ ਉਹ ਵੀ ਹੱਸ ਕੇ ਜਿਵੇਂ ਆਪਾਂ। ਚਮਚਾ ਨਹੀਂ ਹੈਗਾ, ਨਹੀਂ ਆਪ ਲਾ ਦਿੰਦੀ ਮੈਨੂੰ।
ਇਹ
ਚੋਪੜ।
ਲੱਸੀ 'ਚ ਪਾਣੀ ਪਾ ਕੇ ਪਿਲਾ ਦੇ। ਜੀਭ ਕਿੱਥੇ? ਜੀਭ ਨੂੰ
ਕੋਸਾ ਪਾਣੀ
ਪਤਲੀ ਕਰਕੇ,
ਅੰਦਰ ਕਰ ਲਿਆ ਕਰ।
ਲਿਆਨੀ ਆ ਫਿਰ, ਕੋਸੇ ਪਾਣੀ ਚ ਪਿਲਾ ਕੇ ਪਿਲਾ ਦਿੰਦੀ ਆ।
ਪਤਲੀ ਕਰਕੇ, ਪਤਲੀ ਕਰਕੇ ਪਿਲਾ ਦੇ।
ਹਾਂ।
ਮੈਂ ਲਿਆ ਰਹੀ ਆ ਇੱਧਰ ਹੁਣ ਕੋਸਾ ਪਾਣੀ। ਐਨੀ ਖਾਈ, ਹੋਰ ਖਾ ਲੂਗਾ।
ਚੱਲ।
ਹੁਣ ਮੈਂ ਵੀ ਪਾ ਲਈ ਆਪਣੀ ਰੋਟੀ, ਮੈਂ ਤਾਂ ਉਰੀ ਬੈਠ ਕੇ ਖਾਊਂ।
ਤੂੰ ਨਹੀਂ ਲਈ ਲੱਸੀ?
ਨਾ।
ਕਿਉਂ?
ਨਾਲ ਥੋੜੀ ਪੀਨੀ ਆ ਮੈਂ। ਮੈਂ ਪਾਣੀ ਕਦੇ ਪੀਏ ਹੀ ਨਹੀਂ, ਲੱਸੀ ਵੀ ਨਹੀਂ ਪੀਂਦੀ। ਫਿਰ ਮੋਟਾਪਾ ਆ ਜਾਂਦਾ ਜੇ ਨਾਲ ਦੀ ਨਾਲ ਪੀਏ। ਅਬੂ ਨੂੰ ਪੁੱਛ ਲਓ, ਇਹਨੂੰ ਪਤਾ ਹੈ। ਹਨਾ ਅਬੂ? ਅਬੂ
ਹਾਂ ਨਾ, ਧੁੱਪ ਦਾ ਪਰਛਾਵਾਂ ਆ ਰਿਹਾ। ਧੁੱਪ ਦਾ ਪਰਛਾਵਾਂ।
ਸਾਹਮਣੇ ਇੱਧਰ ਨੂੰ ਕਰਿਆ, ਸਾਹਮਣੇ ਸੂਰਜ ਪੈਂਦਾ ਹੈ।
ਆ ਆ ਬੋਲੀ ਬਸ ਹੁਣ ਦੇਖ ਕੇ ਬਣਾਏ ਰੋਟੀ ਹਨਾ।
ਦੁਪਹਿਰੇ ਨੂੰ ਬਣਾ ਲੂੰ।
ਬਸ ਅੱਧੀ ਮੈਂ ਲੈ ਲੂੰਗੀ।
ਬਾ ਉਹ ਜਿਹੜੀ ਅੱਧੀ ਉੱਥੋਂ ਤੁਸੀਂ ਛੱਡੋਗੇ, ਉਹਨੇ ਆਬੂ ਨੇ ਖਾਣੀ ਹੋਈ, ਉਸੇ ਚ ਲੈ ਲੂੰਗਾ ਹਨਾ।
ਆਬੂ
ਹਾਂ
ਅਬੂ ਹੁਣ ਨਹੀਂ ਖਾਂਦਾ ਜੇ ਖਾ ਲਈ।
ਠੰਡੀ ਰੋਟੀ ਖਾਊਗਾ ਉਹ।
ਨਾ, ਇੰਨੀ ਕੁ ਖਾਈ ਉਹਨੇ ਤਾਂ ਹਲੇ ਖਾ ਰਿਹਾ ਤਾਂ ਉਹ, ਮੈਂ ਹੀ ਲੈ ਗਈ ਅੰਦਰ ਉਹਨੂੰ ਵੀ ਤੰਗ ਕਰ ਰਿਹਾ ਤਾਂ।
ਪਹਿਲਾਂ ਫਿਰ ਰੋਟੀ ਖਿਲਾਉਂਦੀ ਉਹਨੂੰ ਪਹਿਲੇ
ਲਓ ਜੀ, ਰੋਟੀ ਦਾ ਕੰਮ ਸਾਡਾ ਹੋ ਗਿਆ ਖਤਮ, ਰੋਟੀ ਖਾ ਲਈ।
ਮੈਂ ਬੀਬੀ ਨੂੰ ਦੇ ਆਨੀ ਆ, ਬੀਬੀ ਨੂੰ ਦੇ ਆਵਾਂ,
ਰੋਟੀ ਦਿਆ।
ਆਬੂ ਦੀ ਦੇ ਆਨੀ ਆ ਚੋਪੜ ਕੇ।
ਹਾਂ, ਟੀਵੀ ਦੇਖ ਕੇ ਕਿਆ ਪਤਾ ਮੂੰਹ 'ਚ ਬੁਰਕੀਆਂ ਪਵਾਈ ਜਾਵੇ।
ਫਿਰ ਚੱਕਦਾ ਆਟਾ ਉਹ।
ਹਾਂ, ਉਹ ਥੱਲੇ ਵਾਲੀ ਰੋਟੀ ਦੇ, ਰੋਟੀ ਚੋਪੜੇ ਨੇ ਇਹਨੂੰ ਸਹੀ ਦੇ ਦੋ।
ਉਹ ਠੰਡੀ ਰੋਟੀ।
ਮੈਂ
ਫਿਰ ਆਹ ਅੱਧੀ ਰੋਟੀ ਮੈਂ ਲਊ, ਉੱਪਰ ਵਾਲੀ ਲੈ ਲੈਂਦੀ।
ਚੱਲ ਅੱਧੀ ਲੈ ਲਓ, ਚਲੋ ਮੈਂ ਕੀ ਲੈਣੀ।
ਚਲੋ
ਅੱਧੀ ਤੋਂ ਵੀ ਜ਼ਿਆਦਾ ਦੇ ਦੀ, ਉਹ ਤਾਂ ਮੜੀ ਹੋਊਗੀ।
ਮੇਰਾ ਉਹ ਲੈਣ ਨੂੰ ਜੀ, ਕਿਉਂਕਿ ਉਹ ਗਰਮ ਹੈ।
ਉਹ ਜ਼ਿਆਦਾ ਰੈਡੀ ਹੋਈ ਆ ਹਨਾ।
ਲਓ ਜੀ, ਰੋਟੀ ਲਈ ਖਾ। ਅੱਜ ਮੈਂ ਰੋਟੀ ਇੱਕ ਵੱਧ ਖਾ ਗਈ, ਅੱਗੇ ਦੋ ਰੋਟੀਆਂ ਖਾਂਦੀ ਆ ਮੱਕੀ ਦੀਆਂ, ਅੱਜ ਇੱਕ ਵੱਧ ਖਾ ਗਈ ਕਿਉਂਕਿ ਮੇਥੇ ਵਾਲੀ ਰੋਟੀ ਨੇ ਜਦ ਸਵਾਦ ਇੰਨਾ ਜਿਹਾ ਆਇਆ ਨਾ, ਫਿਰ ਤਾਂ ਜੀ ਕਰ ਰਿਹਾ ਤਾਂ ਵੀ ਹੋਰ ਲੈ ਲਓ। ਪਹਿਲਾਂ ਮੈਂ ਅੱਧੀ ਲਈ, ਫਿਰ ਦੁਬਾਰਾ ਅੱਧੀ ਲਈ। ਬਹੁਤ ਸਵਾਦ ਰੋਟੀਆਂ ਦੀਆਂ। ਲਓ ਜੀ, ਰੋਟੀ ਸਾਰਿਆਂ ਨੇ ਖਾ ਲਈ। ਹਾਂ ਹਾਂ, ਤੂੰ ਦੱਸ, ਤੂੰ ਦੱਸ ਆਇਆ ਭੱਜਿਆ ਨਾ, ਤੂੰ ਦੱਸ ਭੱਜਿਆ ਆਇਆ।
ਖੜ।
ਹਾਂ ਦੱਸ।
ਮੈਂ ਬਸ ਕੁਛ ਨਹੀਂ, ਬਸ ਇਹੀ ਆਇਆ।
ਹਾਂ, ਅੱਜ ਮੈਂ ਨਾ ਇੱਕ ਰੋਟੀ ਖਾ ਗਈ ਵੱਧ ਤੇ ਰੋਟੀ ਸਵਾਦ ਇੰਨੀ ਜ਼ਿਆਦਾ ਲੱਗੀ ਤੀ। ਪਿਛਲੀ ਵਾਰ ਜਦ ਨਾ ਮੁੱਲ ਦੇ ਮੇਥੇ ਤੇ ਉਹ ਰੋਟੀ ਜਮਾ ਵਧੀਆ ਨਹੀਂ ਬਣੀ ਤੀ, ਐਤਕੀ ਰੋਟੀ ਘਰ ਦੇ ਮੇਥੇ ਤੇ ਤਾਂ ਰੋਟੀ ਦਾ ਸਵਾਦ ਵੱਧ ਗਿਆ, ਤਾਂ ਕਰਕੇ ਇੱਕ ਮੈਂ ਵੱਧ ਖਾ ਗਈ। ਮੇਰਾ ਮੱਕੀ ਦੀ ਰੋਟੀ ਨਾਲ ਨਾ ਜੇ ਮੈਂ ਦੋ ਦੋ ਰੋਟੀਆਂ ਵੀ ਖਾ ਲਈ, ਰਾਤ ਨੂੰ ਤਾਂ ਨਹੀਂ ਮੈਂ ਖਾਂਦੀ, ਰਾਤ ਨੂੰ ਇੱਕ ਹੀ ਖਾਂਦੀ ਆ ਮੱਕੀ ਦੀ, ਕਿਉਂਕਿ ਮੇਰਾ ਢਿੱਡ ਲੱਗ ਜਾਂਦਾ ਦੁਖਣ। ਤੇ ਬਾਕੀ ਅੱਜ ਮੈਂ ਸਵੇਰ ਦਾ ਟਾਈਮ ਹੈ, ਮੈਂ ਕਿਹਾ ਚੱਲ ਹੁਣ ਦੋ ਇੱਧਰ ਬਾਹਰ ਫਿਰੀ ਹੋ ਜਾਣਾ ਕੰਮ ਕਰਦਿਆਂ ਨੇ, ਤਾਂ ਕਰਕੇ ਪਹਿਲਾਂ ਅੱਧੀ ਰੋਟੀ ਲਈ ਵੱਧ, ਫਿਰ ਅੱਧੀ ਹੋਰ ਲੈ ਲਈ। ਬਹੁਤ ਸਵਾਦ ਲੱਗੀ। ਮੱਖਣੀ ਨਾਲ ਜ਼ਿਆਦਾ ਸਵਾਦ ਲੱਗਦੀ ਹੈ, ਦਹੀਂ ਨਾਲ ਘੱਟ ਵਧੀਆ ਲੱਗਦੀ ਹੈ, ਮੱਖਣੀ ਨਾਲ ਜ਼ਿਆਦਾ ਸਵਾਦ ਲੱਗਦੀ ਹੈ। ਜਿਹੜੇ ਆਪਾਂ ਹਾਂ ਜਿਵੇਂ ਅਸੀਂ ਬਾਕੀ ਜਿਹੜੇ ਆਲੂ ਦੇ ਪਰੌਂਠੇ ਹੁੰਦੇ ਆ ਮੂਲੀਆਂ ਦੇ, ਇਹ ਅਸੀਂ ਦਹੀਂ ਨਾਲ ਖਾ ਕੇ ਖੁਸ਼ ਹੈ। ਤੇ ਜਿਹੜੀਆਂ ਜਿਵੇਂ ਮਿੱਸੀਆਂ ਰੋਟੀਆਂ ਹੋ ਗਈਆਂ, ਮੇਥੇ ਵਾਲੀਆਂ ਹੋ ਗਈਆਂ ਹਨਾ, ਉਹ ਅਸੀਂ ਜ਼ਿਆਦਾਤਰ ਮੱਖਣੀ ਨਾਲ ਖਾ ਖਾ ਕੇ ਖੁਸ਼ ਹੈ ਜ਼ਿਆਦਾ। ਦਾ ਪੈਰ ਦੇਖੋ, ਮੈਂ ਤੁਹਾਨੂੰ ਬਾਹਰ ਚਾਨਣੇ ਜਿਹੇ 'ਚ ਦਿਖਾਉਂਦੀ ਹਾਂ। ਆਹ ਦੇਖੋ, ਆਹ ਦੇਖੋ, ਚੱਪਲ ਅੱਜ ਬਿਲਕੁਲ ਨਹੀਂ ਪੈ ਰਹੀ। ਠੰਡ ਵੀ ਬਹੁਤ ਲੱਗ ਰਹੀ ਹੈ ਪੈਰ ਨੂੰ, ਲੱਤ ਦੁਖ ਰਹੀ ਹੈ ਮੇਰੀ, ਕਿਉਂਕਿ ਅੱਜ ਨੰਗੇ ਪੈਰੀ ਪੋਚਾ ਲਾਇਆ ਏ, ਉਹਦੇ ਕਰਕੇ ਨਾ ਲੱਤ ਲੱਗ ਗਈ ਦੁਖਣ ਮੇਰੀ, ਪੈਂਦੀ ਨਹੀਂ ਹੈਗੀ ਇੱਥੇ ਨਾ, ਫਿਰ ਉਹ ਬੱਦਰੀ ਆਉਂਦੀ ਇੱਥੇ, ਫਿਰ ਹੋਰ ਦੁਖਦਾ ਏ, ਛਾਲੇ ਫਿਰ ਫੁੱਟਣੇ ਵਾਲਾ ਹੋ ਜਾਂਦਾ ਏ, ਇੱਥੇ ਬੱਦਰੀ ਆ ਜਾਂਦੀ ਹੈ। ਫਿਰ ਨੰਗੀ ਫਿਰ ਰਹੀ ਅੱਜ, ਇੱਕ ਪੈਰ ਨੰਗਾ ਫਿਰ ਰਿਹਾ, ਇੱਕ ਚ ਬੂਟ ਪਾਇਆ ਹੋਇਆ। ਲਓ ਜੀ, ਰੋਟੀ ਪਾਣੀ ਖਾ ਕੇ ਹੁਣ ਧੁੱਪ 'ਚ ਬਹਿ ਗਿਆ। ਉਹ ਦੇਖੋ, ਸਾਰੇ ਧੁੱਪ 'ਚ ਬੈਠ ਰਹੇ ਐ, ਉਹ ਛਾਂ 'ਚ ਬੈਠ ਰਿਹਾ ਏ। ਸਾਰੇ ਧੁੱਪ ਸੇਕ ਰਹੇ ਐ, ਇਹ ਛਾਂ ਸੇਕ ਰਿਹਾ ਏ, ਇਹ ਠੰਡ 'ਚ ਬੈਠਾ ਏ,
ਉਧਰ ਪਿਆਰੇ ਉਹਦੇ ਜੇ ਭੱਜੂਗਾ ਇਹ।
ਪੁੱਠਾ ਇਹ। ਇੱਥੇ ਡਾ ਦੋ।
ਹੁਣ ਬਰਾਤ ਵਗ ਜਾਂਗੇ ਮੈਂ ਤਿਆਰ ਹੋ ਕੇ।
ਅੱਜ ਹਾਂ ਵਿਆਹ ਏ।
ਹਾਂ, ਫਿਰ ਹੁਣ ਇਕੱਠ ਹੋ ਲਿਆ ਤਾਂ ਹੁਣ ਬਰਾਤ ਵਗ ਜਾਣ।
ਲਾਈਵ ਜਾਗੋ ਚੱਲ ਰਹੀ ਤੀ ਰਾਤ ਲਾਈਵ।
ਹੈ ਜੰਟੇ ਦੀ ਭਾਣਜੀ ਦਾ ਵਿਆਹ ਹੈ।
ਮੈਂ ਸਾਰੀ ਜਾਗੋ ਦੇਖ ਕੇ ਪਈ ਰਾਤ।
ਉਹਨਾਂ ਦੀ
ਹੋਰ ਅੱਜ ਵਿਆਹ ਦੇਖ ਲਾਂਗੇ।
ਆ ਜਾ ਓਏ।
ਵਿਆਹ ਵੀ ਸ਼ੁਰੂ ਹੋ ਗਿਆ ਹੋਣਾ ਲਾਈਵ, ਕਿਉਂਕਿ ਜੰਜ ਚੜ ਰਹੀ ਹੋਣੀ।
ਲੈ ਪਰ ਉਹ ਪਾ ਰਹੇ ਹੁਣ।
ਤੂੰ ਤਾਂ ਲਾਈਵ ਵਿਆਹ ਦੇਖੀ ਜਾਈ।
ਲਾਈਵ ਉਹ ਕੈਮ ਲਾਈਵ ਬਣਾ ਰਹੇ ਆ ਉੱਥੇ ਜਿਹੜੇ ਵੀਡੀਓ ਵਾਲੇ ਹੁੰਦੇ ਆ, ਲਾਈਵ ਲਾਈਵ।
ਉਹ ਪਾ
ਨਾ ਲਾਈਵ ਚੱਲੀ ਜਾਂਦਾ।
ਉਹ ਲਿੰਕ ਪਾਇਆ ਵਾ, ਬਸ ਲਿੰਕ ਪਰ ਕਲਿੱਕ ਕਰ ਲਓ, YouTube ਤੇ ਖੁੱਲ ਜੂਗਾ।
3-3 ਹਜ਼ਾਰ ਰੁਪਇਆ ਬਣਦਾ ਹੋਣਾ, 100-100 ਤੇ ਘੱਟ ਕਿਸੇ ਨੇ ਨੀ।
ਕਾਦਾ?
ਤੀਵੀਂ ਵੀ ਆ ਗਈ ਦੇ ਰਿਹਾ।
ਜਿਹੜਾ ਵਿਆਹ ਪਰ ਰਾਤ ਦੇਖਣੇ ਉਹ ਵੀ ਤਾਂ ਸੱਚੀ ਮੁੱਚੀ ਸੀ।
9:45 ਹੋਏ ਆ, ਪਰ 10:52 ਤੇ ਪਾਣੀ ਹੁੰਦੀ ਆ, 10:52 ਹੋਏ ਨਹੀਂ ਹਜੇ, 10:47 ਸੰਤੂਲੀ ਹੋਏ ਆ। ਪੀ ਕੇ ਰੋਟੀ ਸਾਰੇ ਪੈ ਪੀ ਗਏ,
ਮੇਰਾ ਫੁੱਫੜ ਕਹਿੰਦਾ ਜਵਾਬ, ਮੇਰੇ ਫੁੱਫੜ ਨੇ ਕਹਤਾ ਵੀ ਅਸੀਂ ਨਹੀਂ
ਕਾਹਨੂੰ
ਲੇਟ
ਲੈਂਦੇ ਪੱਕਾ।
ਕਿਤੇ ਹੋਰ ਦੇਖਿਆ ਵਾ ਹੋਣਾ ਕਿਤੇ ਹੋਰ ਗੱਲਬਾਤ ਹੋਣੀ ਕੁੜੀ ਦੇ।
ਮਾਰ ਗਏ, ਸਾਰੇ ਪੈ ਗਏ ਆ। ਪਹਿਲਾਂ ਮੇਰੇ ਉਹਦੇ ਪਰ ਚੜਿਆ ਹੋਇਆ ਤਾਂ ਲੱਤਾਂ ਪਰ, ਹੁਣ ਦਾਦੀ ਮੰਮਾ ਦੇ ਲੱਤਾਂ ਪਰ ਚੜ ਗਿਆ ਐ ਓਏ।
ਕਿਹਦੀ ਕੁੜੀ? ਮੁੰਡਾ ਮਾੜਾ ਭਾਰੀ ਆ, ਮਾੜਾ ਜਿਹਾ ਕਹਿੰਦਾ।
ਹਮੇਸ਼ਾ ਦੀ ਤਰ੍ਹਾਂ,
ਹੁਣ ਦਾਦੀ ਦੀ ਲੱਤਾਂ
ਜੱਜ ਤਾਂ ਭਾਰੀ
ਹਮੇਸ਼ਾ ਦੀ ਤਰ੍ਹਾਂ ਮੈਂ ਤਾਂ ਦੋ,
ਪਰ ਚੜ ਗਿਆ, ਹੁਣ ਆਪਦੀ ਮੰਮੀ ਦੀ ਹੁਣ ਛਾਲ ਮਾਰ ਕੇ ਆਪਦੀ ਮੰਮੀ ਦੇ ਉੱਪਰ ਬਹਿ ਜਾ, ਜਾ ਕੇ ਭੱਜ ਜਾ।
ਇਹਦਾ ਫੁੱਫੜ ਕਹਿੰਦਾ ਵੀ ਅਸੀਂ ਨੀ ਰਿਸ਼ਤਾ ਦਿੰਦੇ ਹੈਗੇ।
ਮੈਂ ਤਾਂ ਹਮੇਸ਼ਾ ਦੀ ਤਰ੍ਹਾਂ ਦੋ ਖਾਈਆਂ ਨੇ।
ਜਦ ਇਹਨੂੰ ਹੁਣੇ ਬੋਲਣ ਦੀ ਅਕਲ ਹੈਗੀ ਵੀ ਮੇਰੇ ਰਿਸ਼ਤੇਦਾਰਾਂ ਦਾ ਕੀ ਮਾਣ ਆਦਰ ਕਰੂਗੀ।
ਮੈਂ ਹਮੇਸ਼ਾ ਦੀ ਤਰ੍ਹਾਂ ਤਿੰਨ ਨਾ, ਹਮੇਸ਼ਾ ਦੀ ਤਰ੍ਹਾਂ ਖਾਂਦੀ ਤਾਂ ਮੈਂ ਦੋਏ ਆ, ਪਰ ਮੇਰੇ ਤੇ ਹਮੇਸ਼ਾ ਦੀ ਤਰ੍ਹਾਂ ਇੱਕ ਵੱਧ ਨਹੀਂ ਵੱਧ, ਹਮੇਸ਼ਾ ਦੀ ਤਰ੍ਹਾਂ ਖਾਓਗੀ ਜਾਂ ਰੋਟੀ ਦਾ ਸਵਾਦ ਵੱਧ ਜਾਂਦਾ ਏ।
ਕੀ ਹੋ ਗਿਆ?
ਮੈंने ਤਾਂ ਬਾਬਾ ਉਨੀਓ ਖਾਣੀ ਜਿੰਨੀ ਮਰਜ਼ੀ ਸਵਾਦ ਹੋਵੇ।
ਪੈ ਜਾ।
ਹੂੰ। ਬਹਿ, ਲੱਤਾਂ ਸਿੱਧੀਆਂ ਕਰ, ਬਹਿ, ਥੱਪੜ ਮਾਰ ਰਿਹਾ, ਕਹਿੰਦਾ ਬਹਿ
ਹੂੰ।
ਗੀਜ਼ਰ ਲਾਉਣ ਜੀ ਨੀ ਕਰਦਾ।
ਬਹਿ।
ਕੀ ਕਰਾਂ?
ਵੀਡੀਓ ਨਹੀਂ ਬਣਾਉਂਦਾ ਤੂੰ।
ਤੂੰ ਜਦ ਢਿੱਡ ਪਰ ਬਹਿ ਜਾਣਾ।
ਨਾ ਬਣਾਂਦਾ।
ਬਣਾਉਂਦਾ।
ਇਹ ਤਾਂ ਮੂੰਹ ਸਿੱਧਾ ਕਰ ਲੈਂਦਾ
ਫੋਟੋ ਖਿਚਾ ਲੈ। ਆ ਦੇ, ਆ ਦੇ, ਆ ਦੇਖ,
ਹੁਣ
ਜਦ ਇਹਦਾ ਇਹਨੂੰ ਕਹਿੰਦੇ ਫੋਟੋ ਖਿੱਚਣੀ ਹੈ, ਜਦੇ ਮੂੰਹ ਸਿੱਧਾ ਕਰ ਲੈਂਦਾ ਏ।
ਆ ਦੇ।
ਨਾ ਹੁਣ ਤਾਂ ਗੀਜ਼ਰ 'ਚ ਸੁੱਚ ਲਾਉਣ ਦੀ ਵੀ ਘੋਲ ਕਰ ਰਹੀ ਹੈ, ਜੀ ਨਹੀਂ ਕਰਦਾ। ਜਾਂ ਪਤੀਲੇ ਪਾਣੀ ਦਿੱਤੇ ਤੇ ਕਰਦੇ ਤੇ ਪਿਛਲੀਆਂ ਬੁੜੀਆਂ ਜਦ ਕਿਵੇਂ ਹਿੱਲੇ ਤੇ ਨਾ ਇੰਨੇ ਇੰਨੇ ਨਿਆਣੇ
ਹੂੰ।
ਜਾ ਰਹੀ ਹਾਂ, ਪਹਿਲਾਂ ਇਹਨੂੰ ਸਿਰ
ਨਲਾਉਂਦੀ ਹੈ।
ਹੋਰ ਕਿਉਂ ਪਿੰਡ ਚ ਪਤੀਲੇ ਤੱਤੇ ਕਰੇ ਨੇ ਬਹੁਤ,
ਨਵਾਉਂਗੀ ਮੈਂ, ਅਸੀਂ ਤਾਂ ਕੱਲ ਨਹਾ ਲਏ। ਉਰੇ ਵੀ ਤਾਂ ਕਰੇ ਨੇ।
ਜਦ ਤੱਕ ਗੀਜ਼ਰ ਨਹੀਂ ਲੱਗਿਆ ਨਾ।
ਨਾ, ਇੱਕ ਸਾਲ ਤਾਂ ਕਰੇ ਨੇ।
ਇੱਕ ਸਾਲ ਹੀ ਕਰੇ ਨੇ।
ਅੰਦਰ ਤਾਂ ਫਿਰ ਭੱਠੀ ਦੀ ਭੱਠੀ ਮਸਾਂ ਭਖਾਉਂਦੇ ਤੇ
ਪਿੰਡ ਭੱਠੀ ਵੀ ਜਦ ਖਰਾਬ ਤੀ, ਪਤੀਲੇ ਵੀ ਬਹੁਤ ਵਾਰ
ਫੇਰ ਪਹਿਲਾਂ ਪਤੀਲੇ ਕਰੇ ਨੇ।
ਫੇਰ ਪਤੀਲੇ ਤੇ
ਕਰੇ ਐ। ਹੋਰ
ਪਤੀਲੇ ਕਰੇ ਨੇ, ਫਿਰ ਮੈਂ
ਫਿਰ ਅਸੀਂ
ਬਾਲਟੀਆਂ ਚੱਕ ਚੱਕ ਕੇ ਅੰਦਰ ਲਿਆਂਦੇ ਹੁੰਦੇ ਤੇ।
ਰਾੜ ਵੀ ਲਾਉਂਦੀ ਤੀ, ਰਾੜ ਵੀ ਲਾਉਂਦੀ ਤੀ ਮੈਂ।
ਹਾਂ, ਨਾ ਅਸੀਂ ਤਾਂ ਭੱਠੀ ਭਖਾਈ ਆ।
ਫੇਰ ਰਾੜ ਤੋਂ ਫਿਰ ਮੰਮੀ ਕਹੇ ਵੀ ਰਾੜ ਲਾਉਂਦੇ ਨੇ, ਫੇਰ ਗੀਜ਼ਰ ਲੱਗਿਆ ਵੀ ਰਾੜ ਦੇ ਇੱਕ ਦੋ ਇੰਸੀਡੈਂਟ ਸੁਣ ਲਏ ਤੇ ਫਿਰ।
ਫੇਰ ਆ ਗਿਆ ਉੱਠ ਕੇ।
ਆ ਵੀ ਰਾੜ ਲਾਉਂਦੀ ਤੀ ਗਰਮੀ ਫਿਰ
ਕਿਉਂ ਮੈਂ ਤਾਂ ਰਾੜੇ ਲਾਈ ਹੈ ਕਿੰਨੇ ਸਾਲ।
ਹਾਂ,
ਕਿਹਾ ਮੈਂ ਇੱਥੇ ਕਰੰਟ ਨੇ ਫੜ ਲਿਆ।
ਉਹ ਵੀ ਉਰੇ ਆ ਕੇ ਇਸ ਨਵੇਂ ਘਰ ਚ ਰਾੜ ਲਾਈ ਹੈ, ਪੁਰਾਣੇ ਚ ਤਾਂ ਭੱਠੀ ਤੀ ਜਾਂ
ਉਹ ਚਿਮੜ ਜਾਂਦੀ ਆ ਰਾੜ।
ਭੱਠੀ ਤੀ ਪਾਥੀ ਵਾਲੀ, ਪਾਥੀ ਵਾਲੀ
ਚੁੱਲ੍ਹੇ ਪਰ ਕਰਦੇ ਰਹੇ ਜਾਂ ਭੱਠੀ ਖਰਾਬ ਹੋ ਗਈ ਤੀ।
ਤੇ
ਸਾਡੇ ਵੀ ਭੱਠੀ ਤੀ ਪਹਿਲਾਂ।
ਹੋਰ
3000 ਦੀ ਭੱਠੀ ਲਿਆਂਦੀ ਤੀ ਜਦ ਬਹੁਤ ਲੋਹਾ
ਹੋਰ
ਉਹ ਤਾਂ ਇੱਕ ਵਾਰ ਅੱਗ ਬਾਲਦੇ
ਮੋਟਾ ਤਾ।
ਗੀਜ਼ਰ ਤਾਂ ਮੇਰੇ ਵਿਆਹ ਨੂੰ ਇਹ ਸੜਿਆ ਪਿਆ ਤਾ ਹਨਾ।
ਬਹੁਤ ਪਾਣੀ ਹੋ ਜਾਂਦਾ।
ਹਾਂ।
ਹੈ।
ਗੀਜ਼ਰ ਤਾਂ ਮੇਰੇ ਵਿਆਹ ਦਾ ਜਿਹੜਾ ਲਵਾਇਆ ਹੋਇਆ ਤਾਂ ਗੈਸ ਵਾਲਾ, ਪਤਾ ਨੀ ਸਿਲੰਡਰ ਵਾਲਾ ਹਨਾ,
ਕਾਹਨੂੰ ਨਹਾਈ ਗਏ, ਨਹਾਈ ਗਏ,
ਹੋਰ
ਉਹ ਫਟਿਆ ਪਿਆ ਤੀ।
ਨਹਾਈ ਗਏ, ਨਹਾਈ ਗਏ, ਬਾਅਦ ਚ ਲਾਟ ਮਾਰ ਗਿਆ ਉਹ।
ਹਾਂ, ਫਟ ਗਿਆ ਜਦੇ ਮੱਚ ਗਿਆ।
ਇੱਕੇ ਲਾਈਨ ਚ ਇਕੱਠਾ ਨੀ ਚੱਲਦਾ
ਸਾਹ ਤਾਂ ਨਹਾਉਣਾ ਨਹੀਂ ਪਿਆ।
ਹੋਰ
ਉਹ।
ਮੈਂ ਕਹ ਤੈਨੂੰ ਵਿਆਹ ਨੂੰ ਕਿਹਾ ਮੈਂ ਨਹਾ ਲਾ ਉੱਠ ਕੇ
ਦੁਬਾਰੇ ਭਖਾਇਆ ਤਾ।
ਹਾਂ ਬਈ, ਮੈਨੂੰ ਮੁੜਦੀ ਗੱਡੀ ਨੂੰ ਨਹਾਉਣ ਨੂੰ ਕਹਿਤਾ ਵੀ
ਵਿਆਹ
ਵਿਆਹ ਨੂੰ ਇਹ ਸੁੱਚ ਲਾਤੀ ਅਸੀਂ,
ਪਾਣੀ ਤੱਤਾ ਪਿਆ, ਵੀ ਪਾਣੀ ਤੱਤਾ ਟੁੱਟੀ ਛੱਡਿਆ ਏ।
ਹਾਂ,
ਵੀ ਪਾਣੀ ਦਿੱਤਾ ਹੀ ਦੀ ਪੀਣਾ ਤਾਂ
ਹਾਂ,
ਗੀਜ਼ਰ ਲਾਇਆ ਵਾ ਤਾ ਸਾਡਾ।
ਇਹਨੇ।
ਟੁੱਟੀ ਛੱਡਿਆ ਏ ਟੱਪ 'ਚ, ਠੰਡੇ ਪਾਣੀ ਨਾਲ ਨਹਾ ਕੇ ਆਈ। ਬਾਅਦ ਚ ਇਹਨਾਂ ਨੂੰ ਪਤਾ ਲੱਗਿਆ ਜਦ ਕਿਹਦੇ ਪਤਾ ਨੀ ਕਿਹਦੇ ਪਾਣੀ ਚ ਆਇਆ ਹੋਣਾ ਠੰਡਾ, ਕੌਣ ਨਹਾਉਣ ਲੱਗਿਆ।
ਨਾ ਨਾ, ਕਿਸੇ 'ਚ ਨਹੀਂ ਆਇਆ, ਕਿਸੇ 'ਚ ਨਹੀਂ ਆਇਆ।
ਮੈਂ ਤਾਈਓ ਦੱਸਿਆ, ਕਹਿੰਦੀ ਪਾਣੀ ਠੰਡਾ ਹੈ।
ਕਾਹਨੂੰ ਕੰਬ ਰਹੀ ਤੀ ਇਹ, ਮੈਂ ਹਰਦਿਆਲ ਬੈਠੀ ਆ ਤੀ।
ਹਾਂ,
ਕਹਿੰਦੀ ਕੰਬ ਰਹੀ ਆ ਪੁੱਤ, ਕਹਿੰਦੀ ਉਹ ਲੈ ਲਾ। ਮੈਂ ਕਿਹਾ ਕਾਂਬਾ ਕਾਹਤੇ ਚੜ ਰਿਹਾ? ਮਹਾ ਉਹ ਕਹਿੰਦੀ ਕਾਂਬਾ ਕਾਹਤੇ ਚੜ ਰਿਹਾ ਤੈਨੂੰ? ਕਹਿੰਦੀ ਠੰਡਾ ਪਾਣੀ ਦਾ ਬੇਬੇ, ਉਹਨੂੰ ਹਰਦਿਆਲ ਨੂੰ ਕਹਿੰਦੀ ਠੰਡਾ ਪਾਣੀ ਦਾ ਬੇਬੇ।
ਪਾਣੀ ਪਾਣੀ ਠੰਡਾ ਟੱਪ 'ਚ।
ਉਹ ਕਹਿੰਦੀ ਮੈਂ ਕਿਹਾ ਤਾਂ ਵੀ ਉਹ ਚਲਾ ਦੇ ਗੀਜ਼ਰ।
ਉਹ ਐ
ਮੈਂ ਕਿਹਾ ਗੀਜ਼ਰ ਤਾਂ ਮੈਂ ਆਪ ਲਾ ਕੇ ਆਈ ਆ।
ਉਹ ਕਾਹਨੂੰ ਮੱਚ ਗਿਆ,
ਜਦ ਬਾਅਦ ਚ ਦੇਖਿਆ ਸੜਿਆ, ਫਿਰ ਸਾਰੇ ਭੱਠੀ ਵਾਲੇ ਪਾਣੀ ਨਾਲ ਨਹਾਏ ਤੇ।
ਫੇਰ ਮੱਚ ਗਿਆ ਉਹ, ਖਿਆਲ ਨੀ ਕਰਿਆ ਕਿਸੇ ਨੇ।
ਹੋਰ ਠੰਡੇ ਪਾਣੀ ਚ ਡੁੱਬ ਕੇ ਆਈ, ਜ਼ਿੰਦਗੀ ਚ ਪਹਿਲੀ ਵਾਰ ਡੁੱਬੀ ਤੀ ਉਸ ਟਾਈਮ।
ਫੇਰ
ਮੈਂ ਭਜਾਉਂਦੀ ਹਾਂ।
ਕੋਈ ਸੂਣ ਵਾਲੀ ਲੈ ਲਈ, ਕੋਈ ਭਲਿਆਤੀ ਲੈ ਲਈ, ਵੀ
ਨਾਨ ਹੈਲਦੀ ਖਾਣਾ,
ਨਾਨ ਹੈਲਦੀ, ਅਨਹੈਲਦੀ।
ਸੂਜੂ ਬਾਹਰ।
ਨਾ ਅਨਹੈਲਦੀ ਖਾਣਾ।
ਲੈ ਜੀ ਵੀ ਵੀਡੀਓ ਬਣਾਈ, ਇਹਨੂੰ ਮੈਨੂੰ ਫੜਾ ਦੇ। ਬਸ ਸਾਰਾ ਤਾਂ ਪੈ ਹੀ ਗਿਆ ਹੁਣ ਤਾਂ, ਬਸ ਮੇਨ ਇਹ ਇੰਨੇ ਔਖਾ ਕੰਮ ਨਹੀਂ ਹੈਗਾ ਇਹਨਾਂ ਦਾ। ਬਸ ਹੁਣ ਕੌਲੀਆਂ ਖੜਾ ਹੋ ਕੇ ਬਣਾ ਦੇ।
Health is wealth.
ਵਿੱਚ ਦਹੀਂ ਤੇ ਆਲੂ ਸੌਸ ਵਗੈਰਾ ਭਰ ਲਈ ਤੇ ਹੁਣ ਜਿਹੜਾ ਆਪਾਂ ਉੱਪਰ ਸਮਾਨ ਪਾਣਾ ਏ ਉਹ ਪਾ ਦਈਏ। ਉਦੋਂ ਤਾਂ ਮੈंने ਹਰੀਆਂ ਮਿਰਚਾਂ ਅਦਰਕ।
ਖੜ ਜੋ
ਅੱਛਾ, ਸ਼ੁਰੂ ਨਹੀਂ ਹੋਈ ਤੀ।
ਨਾ, ਦੂਏ ਪਾਸੇ ਤੋਂ ਐਵੇਂ ਲੋਟ ਬਣਦੀ।
ਅੱਛਾ, ਦੁਬਾਰਾ ਸ਼ੁਰੂ ਕਰ ਦੇ ਫਿਰ।
1 2 3 ਸਟਾਰਟ।
ਹੁਣ ਇਹ ਤੇ ਬਾਅਦ ਪਕੌੜੀਆਂ ਪਾਉਣੀਆਂ ਏ।
ਹਾਂ, ਤੇ ਲਓ ਜੀ, ਆਪਾਂ ਇਹਨਾਂ ਗੋਲਗੱਪਿਆਂ ਦੇ ਵਿੱਚ ਆਲੂ, ਦਹੀਂ ਤੇ ਆਹ ਕੀ ਕਹਿੰਦੇ ਨੇ ਚਟਨੀ ਕੱਲੇ ਕੱਲੇ ਤੇ ਵਾਰ ਹੁਣ ਆਪਾਂ ਇਕੱਠਿਆਂ ਤੇ ਪਾ ਦਿੰਦੇ ਆ।
ਚਟਨੀ।
ਧਨੀਏ ਨੂੰ ਪਾਣੀ ਦੇ ਰੱਖਿਆ ਨਾ, ਤੇ ਉੱਪਰ ਆਪਾਂ ਆਹ ਪਾ ਦਾਂਗੇ, ਆਹ ਭੁੰਨਿਆ ਹੋਇਆ ਉਹ ਆ ਧਨੀਆ ਤੇ ਜੀਰਾ। ਦਹੀਂ ਥੋੜੀ ਜਿਹੀ ਉੱਪਰ ਉੱਪਰ ਵੀ ਪਾ ਦਾਂਗੇ।
ਇਹ ਤਾਂ ਉਹ ਬਿਨਾ ਉਹ ਕੀ ਕਹਿੰਦੇ ਨੇ ਬਿਨਾ।
ਉਹ ਕਰ ਦੂੰਗੀ, ਸਰਵ ਕਰ ਦੂੰਗੀ। ਬਸ ਰੁਕ ਦੇ।
ਮੈਨੂੰ ਮੇਰੀ ਕੌਲੀ ਚ ਪਾ ਕੇ ਦਿਓ।
ਹਾਂ, ਕੌਲੀ ਚ ਦੂੰਗੀ ਸਾਰਿਆਂ ਨੂੰ,
ਦੋ ਦੋ ਬਸ।
ਜਿੰਨੇ ਜਿੰਨੇ ਆ ਗਏ ਹਨਾ।
ਮੈਨੂੰ ਜ਼ਿਆਦਾ ਤੇ ਜ਼ਿਆਦਾ ਤਿੰਨ ਦਿਓ।
ਬਸ ਇਹਦੀ ਕੌਲੀ 'ਚ ਤਿੰਨ ਪਾ ਦੀ ਬਸ, ਬਹੁਤ ਹੈ ਤੇ ਵੱਧ ਨਹੀਂ ਦੇਣੇ।
ਕਿਉਂ?
ਕਿੰਨੇ ਮੰਗੇ ਨੇ ਤੈਂ?
ਨਾ।
ਤਿੰਨ ਪਹਿਲਾਂ ਤਿੰਨ ਕਿਹਾ ਨੇ।
ਬਸ ਤਿੰਨ ਦੇ ਉੱਪਰ ਦੇਣੇ ਨਹੀਂ ਵੀ।
ਹੂੰ। ਉਹਨੂੰ ਵੀ ਦੇਖ ਰਿਹਾ।
ਖੁਸ਼ਬੂ ਉਵੇਂ ਦੀ ਆਉਣ ਲੱਗੀ ਜਿਵੇਂ ਚਾਟ ਵਾਲੀਆਂ ਰੇਹੜੀਆਂ ਚ ਆਉਂਦੀ ਹੁੰਦੀ ਆ।
ਬਸ ਮੈਂ ਤਾਂ ਮੇਰੇ ਨਾ ਪਾਈ, ਮੈਂ ਇੱਕ ਕੌਲੀ ਚ ਹੀ ਚੱਕ ਕੇ ਖਾ ਲੈਣਾ।
ਆ ਲਓ।
ਚਲੋ ਚੱਲਦਾ ਫਿਰ।
ਜਾ ਗੋ ਗੋ।
ਜਾ ਤੂੰ ਤਾਂ ਆਪਣੀ ਟੀਵੀ ਦੇਖ ਜਾ ਕੇ।
ਫਿਰ ਬਸ ਹੁਣ 3-4 ਸਾਲ ਬਾਅਦ ਮਿਲਾਂਗੇ।
ਤਿੰਨ ਚਾਰ। ਤੁਸੀਂ ਵੀ ਖਾ ਲਓ ਟੇਸਟ।
ਬਸ ਮੈਂ ਤਾਂ ਇੱਕੇ ਖਾਣਾ।
ਬਸ।
ਲਓ ਜੀ, ਹੁਣ ਮੈਂ ਨਾ ਬਿਸਤਰੇ ਕੱਢਣ ਲੱਗੀ ਆ। ਰੋਟੀ, ਹਾਂ ਰੋਟੀ ਪਾਣੀ ਨਾ ਨਾ ਮੈਂ ਫੜ ਲੂੰਗੀ, ਮੈਂ ਫੜ ਲੂੰਗੀ, ਮੈਂ ਇੱਧਰ ਗਿਰ ਜਾਊਂਗੀ।
ਫੜਾਂ? ਉਹੀ ਤਾਂ ਮੈਂ ਕਹਿ ਰਿਹਾ।
ਇਹ ਰੋਟੀ ਪਾਣੀ ਦਾ ਕੰਮ ਅਸੀਂ ਨਿਬੇੜਤਾ ਤੇ ਅਸੀਂ ਸਵੇਰੇ ਨਾ ਬਿਸਤਰੇ ਮੈਂ ਸਾਰੇ ਇਕੱਠੇ ਕਰਕੇ ਰਜਾਈਆਂ ਬਿਸਤਰੇ ਬੈੱਡਾਂ 'ਚ ਸੁੱਟ ਦਿੰਦੀ ਹਾਂ, ਕਿਉਂਕਿ ਬਾਹਰ ਨਾ ਇੰਨੀ ਕੋਈ ਜਗ੍ਹਾ ਨਹੀਂ ਹੈਗੀ ਵੀ ਕਬੜ ਵਗੈਰਾ ਨਹੀਂ ਹੈਗੇ। ਬਸ ਕਬੜ ਵਗੈਰਾ ਵੀ ਅਸੀਂ 3-4 ਮਹੀਨੇ ਤੱਕ, ਫਰਵਰੀ ਦੇ ਮਹੀਨੇ ਤੱਕ ਬਣਾਉਣੇ ਸ਼ੁਰੂ ਕਰ ਦੇਣੇ। ਸਾਡਾ ਕੰਮ ਹੈ ਜਿਹੜਾ ਕਬੜਾਂ ਦਾ ਨਾ, ਉਹ ਅਸੀਂ 3-4 ਮਹੀਨੇ ਤੱਕ ਸ਼ੁਰੂ ਕਰ ਦਾਂਗੇ। ਇੱਕ ਕਮਰੇ 'ਚ ਬਣਵਾਉਣੇ ਆ, ਇੱਕ ਇੱਕ ਕਰਕੇ ਬਣਵਾ ਲੈਣੇ ਆ। ਇਹੋ ਜਿਹੀ ਕੋਈ ਗੱਲ ਨਹੀਂ, ਕਿਉਂਕਿ ਇੱਕੋ ਲਖਤ ਕੋਈ ਵੀ ਕੰਮ ਨਹੀਂ ਨਾ ਹੁੰਦਾ ਹੈਗਾ, ਹੌਲੀ ਹੌਲੀ ਕਰਕੇ ਬਣਵਾਵਾਂਗੇ। ਫਿਰ ਐਂ ਫਿਰ ਆਹ ਰਜਾਈਆਂ ਵਗੈਰਾ ਰੱਖਣ ਦੀ ਸੌਖ ਹੋ ਜੂਗੀ, ਨਹੀਂ ਤਾਂ ਫਿਰ ਇਹਨਾਂ ਨੂੰ ਫਿਰ ਹੁਣ ਅੱਗੇ ਜਾ ਕੇ ਸਿਆਲ 'ਚ ਬਸ ਇੱਥੇ ਹੀ ਰੱਖਣੇ ਪਏ ਕਰਨੇ ਬੈੱਡ ਪਰ ਇੱਕ ਸਾਈਡ 'ਤੇ, ਕਿਉਂਕਿ ਬਾਰ-ਬਾਰ ਨਾ ਵੀ ਬੈੱਡਾਂ 'ਚ ਵੀ ਧਰੇ ਨਹੀਂ ਜਾਂਦੇ ਹੈਗੇ, ਕਦੇ ਚ ਕੱਢੋ ਚੱਕੋ ਹਨਾ, ਫਿਰ ਬਾਹਰ ਵੀ ਲੋੜ ਪੈਂਦੀ ਆ ਰਜਾਈ ਦੀ।
ਹੋਰ।
ਇਸ ਕਰਕੇ ਸਿਆਲ 'ਚ ਫਿਰ ਇੱਥੇ ਹੀ ਇਕੱਠੇ ਕਰਕੇ ਲਾ ਦਿਆ ਕਰਨੇ। ਚਲੋ ਜੀ, ਹੁਣ ਮੈਂ ਬਿਸਤਰੇ ਕੱਢਦਾ। ਬੈਠਾ ਹੋ ਜਾ, ਬੈਠਾ ਹੋ ਜਾ, ਕੈਮਰਾ ਚੱਲ ਪਿਆ। ਉਹਦੀ ਵੀਡੀਓ ਬਣ ਰਹੀ ਆ, ਵੀਡੀਓ। ਸਤਿ ਸ਼੍ਰੀ ਅਕਾਲ ਬਾਦੇ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਬਾਦੇ, ਸਤਿ ਸ਼੍ਰੀ ਅਕਾਲ। ਚੰਗਾ, ਹੁਣ ਬਾਏ ਵੀ ਕਰਦੇ ਸਾਰਿਆਂ ਨੂੰ, ਬਾਏ ਕਰਦੇ। ਕਿ ਮੈਂ ਨਹੀਂ ਕਰਦਾ ਕਹਿੰਦਾ। ਬਾਏ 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 ਕਰਦੇ ਸਾਰਿਆਂ ਨੂੰ, ਚੰਗਾ ਬਾਏ ਕਰਦੇ, ਬਾਏ ਬਾਏ ਬਾਏ। ਜਾਓ ਜਾਓ, ਇਹ ਬੋਲਦੇ ਬਾਏ ਕਰਦੇ। ਚੰਗਾ ਪੁੱਤ, ਸਾਰਿਆਂ ਨੂੰ ਬਾਏ ਕਰਦੇ, ਬਾਏ। ਉਧਰ ਨੂੰ ਦੇਖ ਕੇ ਕਰ, ਬਾਏ ਬਾਏ। ਮੈਂ ਤਾਂ ਚੱਲਦਾ ਕਹਿੰਦਾ, ਮੈਂ ਤਾਂ ਚੱਲਦਾ। ਲੋ ਜੀ, ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਸੀਗੀ। ਹੁਣ ਇੱਥੇ ਨਾ ਰਜਾਈਆਂ ਸਿੱਟੀ ਵੀਆਂ ਤੇ ਅਬੂ ਰਜਾਈਆਂ ਤੇ ਮਾਰ ਰਿਹਾ ਮਸਤੀਆਂ, ਕਦੇ ਉੱਪਰ ਉਤਰਦਾ, ਕਦੇ ਥੱਲੇ, ਕਦੇ ਇਹਦੇ ਉੱਪਰ ਕੁੱਦਦਾ ਹੈ ਰਜਾਈਆਂ ਤੇ। ਤੇ ਬਸ ਵਲੌਗ ਹੈ ਨਾ ਜਿਹੜਾ ਅੱਜ ਦਾ ਇੱਥੇ, ਵੀਡੀਓ ਅੱਜ ਦੀ ਇੱਥੇ ਤੱਕ ਸੀਗੀ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਜ਼ਰੂਰ ਪਸੰਦ ਆਊਗੀ। ਮੰਮਾ ਨਹੀਂ ਹੈ, ਪਾਪਾ ਹੈ। ਤੇ ਮਤਲਬ ਬਸ ਅੱਜ ਦੀ ਵੀਡੀਓ ਜ਼ਿਆਦਾ ਲੰਬੀ ਨਹੀਂ ਆਪਾਂ ਬਣਾਈ ਹੈਗੀ, ਵੱਡੀ ਬਣੀ ਨਹੀਂ ਹੈਗੀ, ਥੋੜੀ ਥੋੜੀ ਬਣਾਈ ਅੱਜ, ਜ਼ਿਆਦਾ ਨਹੀਂ ਵੱਡੀ ਬਣਾਈ ਹੈਗੀ। ਸੋ ਅੱਜ ਦਾ ਵਲੌਗ ਇੱਥੇ ਤੱਕ ਸੀਗਾ। ਉਹ ਦੇਖੋ ਕੋਲਿਆਂ ਨਾਲ ਲੱਗ ਲੱਗ ਕੇ ਜਾ ਰਿਹਾ, ਉਹ ਭੱਜ ਗਿਆ। ਚਲੋ ਜੀ, ਹੁਣ ਜਾਣ ਤੋਂ ਪਹਿਲਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ, ਜਿਵੇਂ ਤੁਹਾਡੇ ਅੱਗੇ ਆਉਂਦੇ ਨੇ ਹਮੇਸ਼ਾ ਕਰਦੇ ਰਹੋ, ਤਾਂ ਕਿ ਹਨਾ ਵੀ ਕਮੈਂਟ ਕਰਨ ਨਾਲ ਇੱਕ ਤਾਂ ਯਾਦ ਰਹਿੰਦੇ ਨੇ ਡੇਲੀ, ਹਾਂ ਪਹਿਚਾਣ ਹੋ ਜਾਂਦੀ ਹੈ, ਕਮੈਂਟਾਂ ਰਾਹੀਂ ਪਹਿਚਾਣ ਵੀ ਹੁੰਦੀ ਆ ਵੀ ਇਹ ਉਹਨਾਂ ਦਾ ਕਮੈਂਟ ਹੈ, ਇਹ ਆਈਡੀਆਂ ਆਉਂਦੀਆਂ ਨੇ ਜਦੋਂ ਹਨਾ, ਫਿਰ ਯਾਦ ਰਹਿੰਦਾ ਵੀ ਹਾਂ ਆਪਾਂ ਨੂੰ ਇਹ ਡੇਲੀ ਕਮੈਂਟ ਕਰਦੇ ਨੇ, ਜਾਂ ਇੱਕ ਅੱਧਾ ਦਿਨ ਛੱਡ ਵੀ ਦਿੰਦੇ ਨੇ, ਜ਼ਰੂਰੀ ਨਹੀਂ ਹੈ ਵੀ ਰੋਜ਼ ਕਰਨਾ ਹੈ। ਬਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਵੀ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਆ ਕਰੋ ਤੇ ਸਾਗ ਵਾਲੀਆਂ ਵੀਡੀਓਜ਼ ਵੀ ਦੇਖਿਆ ਕਰੋ, ਕਿਉਂਕਿ ਸਾਗ ਤਾਂ ਹੁਣ ਇੱਦਾਂ ਹੀ ਬਣੀ ਜਾਣਾ ਹਨਾ। ਵਿੱਚ ਹੋਰ ਗੱਲਾਂ ਬਾਤਾਂ ਵੀ ਤੁਹਾਨੂੰ ਸੁਣਾਉਂਦੇ ਆ, ਗੱਲਾਂ ਬਾਤਾਂ ਬਦਲ ਕੇ ਵੀ ਸੁਣਾਉਂਦੇ ਆ। ਬਾਕੀ ਫਨ ਵੀ ਥੋੜ੍ਹਾ ਜਿੰਨਾ ਹੋ ਸਕੇ ਫਨ ਵੀ ਫੈਲਾਉਂਦੇ ਆ। ਤੇ ਅਸੀਂ ਹੱਸਦੇ ਦੇਖੋ ਇੱਕ ਨਾ ਹੱਸਦੇ ਜ਼ਿਆਦਾ ਹੈ ਕਿਉਂਕਿ ਹਾਸੀ ਨਿਕਲਦੀ ਆ ਹਨਾ। ਕਦੇ ਕਦੇ ਤਾਂ ਅਸੀਂ ਪਾਗਲਾਂ ਵਾਂਗੂ ਹੱਸੀ ਜਾਂਦੇ ਹਾਂ, ਸਾਨੂੰ ਘਰ ਦੇ ਵੀ ਕਹਿੰਦੇ ਆ ਵੀ ਪਾਗਲ ਵਾਂਗ ਹੱਸੀ ਜਾਂਦੇ ਆ। ਕੋਈ ਗੱਲ ਨਹੀਂ, ਹੱਸਣਾ ਤਾਂ ਚੰਗਾ ਹੁੰਦਾ ਹਨਾ। ਹੁਣ ਤੁਹਾਨੂੰ ਰੋਕ ਕੇ ਦਿਖਾਉਂਗੇ ਤਾਂ ਤੁਸੀਂ ਕਹੋਗੇ ਵੀ ਪਰੇਸ਼ਾਨ ਨਾ ਹੋਇਆ ਕਰੋ ਹਨਾ, ਦਿਲਾਸਾ ਦਿੰਦੇ ਹੋ। ਫਿਰ ਇਸ ਕਰਕੇ ਹੱਸ ਕੇ ਹੱਸ ਕੇ ਵੀਡੀਓ ਬਣਾਈ ਦੀ ਹੁੰਦੀ ਆ। ਕਦੇ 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 ਹੁੰਦਾ ਵੀ ਕਿਸੇ ਵੀਡੀਓ 'ਚ ਜ਼ਿਆਦਾ ਹਾਸਾ ਨਿਕਲ ਜਾਂਦਾ ਹੈ, ਇਸ ਲਈ ਤਾਂ ਪਲੀਜ਼ ਮਜ਼ਾਕ ਨਾ ਕਰਿਓ। ਬਸ ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ ਤੇ ਚੈਨਲ ਨੂੰ ਪਲੀਜ਼ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ। ਹੁਣ ਮਿਲਦੇ ਆ ਤੁਹਾਨੂੰ ਆਪਣੇ ਅਗਲੇ ਵਲੌਗ 'ਚ।